ਸੀਮਾ ਭਾਟੀਆ ਦੇ ਕਾਵਿ ਸੰਗ੍ਰਹਿ ਦਿਲ ਤੋਂ ਦਿਲ ਤੱਕ ਵਿੱਚੋਂ ਰਚਨਾ ਬੜਾ ਸਕੂਨ ਮਿਲਦਾ ਏ। ਜਦ ਸਮਝ ਤੋਂ ਪਰੇ ਕੋਈ ਨਾਸਮਝੀ ਦੀ ਗੱਲ ਕਰਦਾ ਏ, ਜਦ ਸਮਝ ਤੋਂ ਪਰੇ ਕੋਈ ਨਾਸਮਝੀ ਦੀ ਗੱਲ ਕਰਦਾ ਏ, ਤਾਂ ਬੜਾ ਸਕੂਨ ਮਿਲਦਾ ਏ। ਜਦ ਧਰਮਾਂ ਨੂੰ ਛੱਡ ਕੋਈ ਕਰਮਾਂ ਫਰਜ਼ਾਂ ਦੀ ਗੱਲ ਕਰਦਾ ਏ, ਜਦ ਧਰਮਾਂ ਨੂੰ ਛੱਡ ਕੋਈ ਕਰਮਾਂ ਫਰਜ਼ਾਂ ਦੀ ਗੱਲ ਕਰਦਾ ਏ, ਤਾਂ ਬੜਾ ਸਕੂਨ ਮਿਲਦਾ ਏ। ਜਦ ਨਫ਼ਰਤ, ਮਜ਼ਹਬਾਂ, ਵਿਕਾਰਾਂ ਨੂੰ ਛੱਡ, ਜਦ ਨਫ਼ਰਤ, ਮਜ਼ਹਬਾਂ, ਵਿਕਾਰਾਂ ਨੂੰ ਛੱਡ ਕੋਈ ਦੋਸਤਾਂ ਯਾਰਾਂ ਦੀ ਗੱਲ ਕਰਦਾ ਏ, ਤਾਂ ਬੜਾ ਸਕੂਨ ਮਿਲਦਾ ਏ। ਜਦ ਮਹਿਲ ਚੁਬਾਰਿਆਂ ਨੂੰ ਛੱਡ ਕੋਈ ਘਰ ਤੇ ਘਰ ਦੇ ਪਿਆਰਿਆਂ ਦੀ ਗੱਲ ਕਰਦਾ ਏ, ਜਦ ਮਹਿਲ ਚੁਬਾਰਿਆਂ ਨੂੰ ਛੱਡ ਕੋਈ ਘਰ ਤੇ ਘਰ ਦੇ ਪਿਆਰਿਆਂ ਦੀ ਗੱਲ ਕਰਦਾ ਏ, ਤਾਂ ਬੜਾ ਸਕੂਨ ਮਿਲਦਾ ਏ। ਜਦ ਤਕਦੀਰਾਂ ਤਦਬੀਰਾਂ ਨੂੰ ਛੱਡ ਕੋਈ ਖੁਸ਼ੀਆਂ ਖੇੜਿਆਂ ਦੀ ਗੱਲ ਕਰਦਾ ਏ, ਤਾਂ ਬੜਾ ਸਕੂਨ ਮਿਲਦਾ ਏ। ਜਦ ਤਕਰੀਰਾਂ ਤਦਬੀਰਾਂ ਨੂੰ ਛੱਡ ਕੋਈ ਖੁਸ਼ੀਆਂ ਖੇੜਿਆਂ ਦੀ ਗੱਲ ਕਰਦਾ ਏ, ਤਾਂ ਬੜਾ ਸਕੂਨ ਮਿਲਦਾ ਏ। ਜਦ ਆਪੇ ਨੂੰ ਛੱਡ ਕੋਈ ਲੋਕ ਰੁਸ਼ਨਾਈ ਦੀ ਗੱਲ ਕਰਦਾ ਏ, ਤਾਂ ਬੜਾ ਸਕੂਨ ਮਿਲਦਾ ਏ। ਜਦ ਸੰਭਲ ਸੰਭਲ ਕੇ ਬਹੁਤਾ ਚੱਲਣਾ ਛੱਡ ਕੋਈ ਬੁੱਲ੍ਹੇ ਵਾਂਗ ਝੱਲੇ ਹੋ ਕੇ ਨੱਚਣ ਦੀ ਗੱਲ ਕਰਦਾ ਏ। ਜਦ ਸੰਭਲ ਸੰਭਲ ਕੇ ਬਹੁਤਾ ਚੱਲਣਾ ਛੱਡ ਕੋਈ ਬੁੱਲ੍ਹੇ ਵਾਂਗ ਝੱਲੇ ਹੋ ਕੇ ਨੱਚਣ ਦੀ ਗੱਲ ਕਰਦਾ ਏ, ਤਾਂ ਬੜਾ ਸਕੂਨ ਮਿਲਦਾ ਏ। ਅਸੀਮ ਏਸ ਬੇਦਰਦ ਜ਼ਮਾਨੇ ਨੂੰ ਛੱਡ, ਅਸੀਮ ਏਸ ਬੇਦਰਦ ਜ਼ਮਾਨੇ ਨੂੰ ਛੱਡ ਕੋਈ ਜਦ ਦਰਦਾਂ ਦੀ ਗੱਲ ਕਰਦਾ ਏ, ਤਾਂ ਬੜਾ ਸਕੂਨ ਮਿਲਦਾ ਏ। ਕੋਈ ਜਦ ਦਰਦਾਂ ਦੀ ਗੱਲ ਕਰਦਾ ਏ, ਤਾਂ ਬੜਾ ਸਕੂਨ ਮਿਲਦਾ ਏ। ਜਦ ਸਮਝ ਤੋਂ ਪਰੇ ਕੋਈ ਨਾਸਮਝੀ ਦੀ ਗੱਲ ਕਰਦਾ ਏ, ਤਾਂ ਬੜਾ ਸਕੂਨ ਮਿਲਦਾ ਏ।